ਇਸ ਵੇਲੇ ਦੀ ਵੱਡੀ ਖਬਰ, PRTC ਦੀ ਬੱਸ ਪਲਟ ਗਈ ਹੈ। ਸਵਾਰੀਆਂ ਦੇ ਨਾਲ ਇਹ ਬੱਸ ਭਰੀ ਹੋਈ ਸੀ ਤਾਂ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਤਾਂ ਇਸ ਦਰਦਨਾਕ ਹਾਦਸੇ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਗਈ ਹੈ। ਤਾਂ ਇਹ ਹਾਦਸਾ ਬਠਿੰਡਾ ਦੇ ਵਿੱਚ ਵਾਪਰਿਆ ਹੈ। ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਦੇ ਉੱਤੇ ਇਹ ਹਾਦਸਾ ਵਾਪਰਿਆ ਹੈ, ਜਿੱਥੇ ਸਵਾਰੀਆਂ ਨੂੰ ਲੈ ਕੇ ਇੱਕ PRTC ਦੀ ਬੱਸ ਜਾ ਰਹੀ ਸੀਗੀ ਤਾਂ ਇੱਥੇ ਹਾਦਸਾ ਹੋ ਜਾਂਦਾ ਹੈ, ਬੱਸ ਪਲਟ ਜਾਂਦੀ ਹੈ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਬਠਿੰਡਾ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ। ਬਠਿੰਡਾ ਦੇ ਰੁਲਦੂ ਸਿੰਘ ਵਾਲਾ ਨੇੜੇ ਹਾਦਸਾ ਹੋਇਆ ਹੈ। ਹਾਦਸੇ ਦੇ ਵਿੱਚ ਇੱਕ ਮਹਿਲਾ ਦੀ ਜਾਨ ਚਲੀ ਗਈ ਹੈ ਤਾਂ ਕਈ ਸਵਾਰੀਆਂ ਜ਼ਖਮੀ ਹੋ ਗਈਆਂ ਨੇ, ਜਿਨ੍ਹਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਹੈ। ਮੌਕੇ ਦੀਆਂ ਇਹ ਤਸਵੀਰਾਂ, ਜਦੋਂ ਬੱਸ ਪਲਟੀ ਹੋਈ ਹੈ, ਸਵਾਰੀਆਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ ਤਾਂ ਸੜਕ ਸੁਰੱਖਿਆ ਫੋਰਸ ਦੀ ਜਿਹੜੀ ਟੀਮ ਸੀਗੀ ਉਹ ਵੀ ਮੌਕੇ ਦੇ ਉੱਤੇ ਪਹੁੰਚ ਜਾਂਦੀ ਹੈ। ਤਾਂ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਹੈ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤਾਂ ਕਾਰਨ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਤੇਜ਼ ਰਫ਼ਤਾਰ ਨੂੰ ਕਾਰਨ ਦੱਸਿਆ ਜਾ ਰਿਹਾ ਹੈ ਹਾਦਸੇ ਦਾ, ਕਿ ਡਰਾਈਵਰ ਦੇ ਵੱਲੋਂ ਤੇਜ਼ ਰਫ਼ਤਾਰ ਦੇ ਨਾਲ ਇਹ ਬੱਸ ਚਲਾਈ ਜਾ ਰਹੀ ਸੀਗੀ। ਜਿਹੜੀਆਂ ਸਵਾਰੀਆਂ ਉੱਥੇ ਮੌਜੂਦ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਤੇਜ਼ ਰਫ਼ਤਾਰੀ ਹਾਦਸੇ ਦਾ ਕਾਰਨ ਬਣੀ ਹੈ। ਤਾਂ ਜਦੋਂ ਇਹ ਬਠਿੰਡਾ ਦੇ ਨੇੜੇ ਰੁਲਦੂ ਸਿੰਘ ਵਾਲਾ ਨੇੜੇ ਬੱਸ ਪਹੁੰਚਦੀ ਹੈ ਤਾਂ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਇੱਥੇ ਪਲਟ ਜਾਂਦੀ ਹੈ। ਤਾਂ ਇਸ ਦਰਦਨਾਕ ਹਾਦਸੇ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਗਈ ਹੈ। ਤਾਂ ਪੰਜਾਬ ਤੋਂ ਇਹ ਵੱਡੀ ਖਬਰ ਨਿਕਲ ਕੇ ਆ ਰਹੀ ਹੈ, ਬਠਿੰਡਾ ਦੇ ਵਿੱਚ PRTC ਦੀ ਬੱਸ ਜਿਹੜੀ ਕਿ ਸਵਾਰੀਆਂ ਦੇ ਨਾਲ ਭਰੀ ਹੋਈ ਸੀਗੀ ਉਹ ਪਲਟ ਗਈ ਸੀ। ਹਾਲਾਂਕਿ ਸੜਕ ਦੇ ਉੱਤੇ ਜਿਹੜਾ ਇਹ ਹਾਦਸਾ ਵਾਪਰਿਆ, ਸੜਕ ਦੇ ਵਿਚਾਲੇ ਕੋਈ ਟੋਏ ਵੀ ਸੀਗੇ, ਜਿਹੜੇ ਐ ਸੀਮਟ ਦੇ ਬਣੇ ਹੋਏ ਟੋਏ ਸੀਗੇ। ਤਾਂ ਜਿਹੜੇ ਲੋਕਾਂ ਦਾ ਕਹਿਣਾ ਹੈ ਕਿ ਇਹ ਵੀ ਇੱਕ ਹਾਦਸੇ ਦਾ ਕਾਰਨ ਹੈ। ਮੌਕੇ ਦੀਆਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਰੁਲਦੂ ਸਿੰਘ ਵਾਲਾ ਦੇ ਨੇੜੇ ਹਾਦਸਾ ਵਾਪਰਿਆ ਹੈ। ਤਾਂ ਇਹ PRTC ਦੀ ਬੱਸ ਸੀਗੀ, ਸਰਕਾਰੀ ਬੱਸ ਸੀਗੀ, ਜਿਸ ਦੇ ਵਿੱਚ ਸਵਾਰੀਆਂ ਸਵਾਰ ਸੀਗੀਆਂ। ਤਾਂ ਜਿਵੇਂ ਹੀ ਇਹ ਇੱਥੇ ਪਹੁੰਚਦੀ ਹੈ ਆਪਣੇ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਤਾਂ ਅਚਾਨਕ ਬੱਸ ਬੇਕਾਬੂ ਹੋ ਕੇ ਪਲਟ ਜਾਂਦੀ ਹੈ। ਤਾਂ ਦਰਜਨ ਦੇ ਕਰੀਬ ਦੱਸਿਆ ਜਾ ਰਿਹਾ ਕਿ ਸਵਾਰੀਆਂ ਜ਼ਖਮੀ ਹੋ ਗਈਆਂ ਨੇ, ਜਦਕਿ ਇੱਕ ਮਹਿਲਾ ਦੀ ਜਾਨ ਚਲੀ ਗਈ ਹੈ। ਤਾਂ ਮੌਕੇ ਦੀਆਂ ਇਹ ਤਸਵੀਰਾਂ ਜਿੱਥੇ ਚੀਕ ਚਿਹਾੜਾ ਮੱਚ ਜਾਂਦਾ ਹੈ, ਲੋਕ ਇੱਥੇ ਇਕੱਠੇ ਹੋ ਜਾਂਦੇ ਨੇ ਤੇ ਜ਼ਖਮੀ ਜਿਹੜੇ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤਾਂ ਕੀ ਕੁਝ ਕਹਿਣਾ ਹੈ ਜਿਹੜੇ ਮੌਕੇ ਤੇ ਮੌਜੂਦ ਲੋਕ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਾਈ ਜੀ, ਡਰਾਈਵਰ ਦੀ ਬਹੁਤ ਅਣਗਹਿਲੀ ਸੀ। ਪਤਾ ਨਹੀਂ ਕੀ ਨਸ਼ਾ ਕੀਤਾ ਹੋਇਆ ਸੀ ਡਰਾਈਵਰ ਦਾ, ਸਾਨੂੰ ਨਹੀਂ ਪਤਾ ਵੀ ਕੀ ਖਾਧਾ ਸੀ ਉਹਨੇ। ਬੱਸ ਬੜੀ ਤੇਜ਼ ਆ ਰਹੀ ਹੈ, ਬਹੁਤ ਜ਼ਿਆਦਾ ਪਿੱਛੋਂ। ਉਹ ਢੇਰੀ ਹੈ, ਉਹ ਤੇ ਬੁੜਕੀ ਹੈ ਬੱਸ ਇੱਕੇ ਵਾਰੀ, ਉਹ ਤਾਂ ਕੰਟਰੋਲ ਹੀ ਨਹੀਂ ਹੋਈ। ਉਸ ਕੋਈ ਟਾਇਰ ਨਹੀਂ ਫੁੱਟਿਆ, ਬੱਸ ਖੜੀ ਤੁਹਾਡੇ ਕੋਲ ਵੇਖ ਲਓ।
ਇਹ ਸਪੀਡ ਜ਼ਿਆਦਾ ਤੇਜ਼ ਸੀ ਜਾਂ ਕੁਝ ਖਾਧਾ ਪੀਤਾ ਹੋਇਆ?
ਖਾਧਾ ਪੀਤਾ ਵੀ ਸਾਨੂੰ ਤਾਂ ਕੀ ਪਤਾ ਜੀ ਖਾਧੇ ਪੀਤੇ ਦਾ, ਪਰ ਤੇਜ਼ ਬਹੁਤ ਸੀ। ਗਿਆਨੀ ਬੰਦਾ ਬਾਈ ਵਰਗਾ, ਅੰਮ੍ਰਿਤ ਛਕਿਆ ਬੰਦੇ ਦਾ, ਬੱਸ ਚਲਾ ਰਿਹਾ।
ਸਪੀਡ ਵੀ ਜ਼ਿਆਦਾ ਜਾਂ ਬਾਈ ਜੀ, ਵਿੱਚ ਹਾਈਵੇ ਦੇ ਉਹ ਦੇਖੋ ਤੁਸੀਂ ਪੱਥਰ ਪਿਆ, ਰੋਡ ਵਾਲਿਆਂ ਵਿੱਚ ਛੱਡਿਆ ਹੋਇਆ। ਉਹ ਹਾਦਸੇ ਤਾਂ ਉੱਤੇ ਹੋਣਾ ਹੀ ਆ ਕੋਈ ਨਾ ਕੋਈ। ਉਹ ਵੇਖੋ ਤੁਸੀਂ ਜਾ ਕੇ, ਉਹ ਵਿਚਾਲੇ ਐਡਾ ਸੀਮੈਂਟ ਛੱਡਿਆ ਹੋਇਆ ਰੋਡ ਵਾਲਿਆਂ ਨੇ ਉੱਥੇ, ਉਹ ਦੇਖ ਲਓ ਤੁਸੀਂ ਜਾ ਕੇ, ਉਹ ਦੇਖੋ।
ਉੱਥੋਂ ਆਊਟ ਆਫ ਕੰਟਰੋਲ ਹੋਈ ਹੈ। ਹਾਂ, ਉਹ ਸੜਕ ਦੇ ਵਿਚਾਲੇ ਉਹ ਹਾਦਸਾ ਤਾਂ ਉੱਥੇ ਹੋਣਾ ਹੀ ਆ। ਉਹ ਭੈਣ ਚੋ।
ਬਾਰਿਸ਼ ਹੋ ਰਹੀ ਸੀ ਮੌਕੇ ਤੇ?
ਬਾਰਿਸ਼ ਹੋ ਰਹੀ ਸੀ ਜੀ, ਪੂਰੀ ਫੁੱਲ ਫੁੱਲ ਬਾਰਿਸ਼ ਹੋ ਰਹੀ ਸੀ।
ਬਾਰਿਸ਼ ਜ਼ਿਆਦਾ ਹੋ ਰਹੀ ਸੀ ਤੇ ਤੇਜ਼ ਸੀ ਜ਼ਿਆਦਾ। ਮੇਰਾ ਬੇਟਾ ਕਾਰ ਤੇ ਸੀ, ਇਹ ਪਿੱਛੇ ਸੀ, ਇਹਨੂੰ ਕ੍ਰਾਸ ਕਰਕੇ ਆਈ ਹੈ ਬੱਸ ਤੇ ਉਹ ਪੱਥਰ, ਉਹ ਜਿਹੜੀ ਬੱਜਰੀ ਪਈ ਉੱਥੋਂ ਸਲਿੱਪ ਆਊਟ ਆਫ ਕੰਟਰੋਲ ਹੋ ਗਈ ਬੱਸ।
ਤਾਂ ਕੀ ਮੰਗ ਕੀ ਕਰ ਰਹੇ ਹੋ ਪ੍ਰਸ਼ਾਸਨ ਕੋਲੋਂ?
ਕੀ ਮਾ ਕਰੇ, ਗਰੀਬ ਆਦਮੀ ਹੈ ਜੀ ਸਾਡਾ, ਇਹਦੇ ਬਾਈ ਦੇ ਨੇ ਜੀ।
ਨੁਕਸਾਨ ਹੋ ਗਿਆ ਜੀ ਉਹਨਾਂ ਦਾ ਕਿਆ ਰਹਿੰਦਾ, ਇਹ ਡਰਾਈਵਰ ਦੀ ਗਲਤੀ ਕਾਰਨ ਹੋਇਆ ਵੀ ਇੰਨੀ ਬਾਰਿਸ਼ ਦੇ ਵਿੱਚ ਸੜਕ ਵਾਲੇ ਪੂਰੀ ਕੰਪਲੀਟ ਨਹੀਂ, ਇੰਨੀ ਤੇਜ਼ ਜਾ ਰਹੀ ਸੀ ਮਤਲਬ।
ਇਹਦਾ ਬੰਦਾ ਸੀਰੀ ਆ ਜੀ ਮੁੰਡਾ ਉਹਦੇ ਘਰੋਂ ਆ ਜੀ ਨਾਲ ਉਹਦੇ ਦੋਨੇ ਰਿਸ਼ਤੇਦਾਰੀ, ਜੇ ਤੋਂ ਵਿਚਾਰੇ ਤੋਂ ਪੈਸੇ ਲੈ ਕੇ ਆ, 2 ਘੰਟੇ ਡੱਬ ਵਾਲੀ ਰਹਿੰਦਾ ਇਹ। ਬਸ ਜਿਹੜਾ ਹੋਣਾ ਸੀ ਉਹ ਹੋ ਗਿਆ ਵਿਚਾਰੇ।
ਇਹ ਰੋਡਵੇਜ ਦੀ ਬੱਸ ਦਾ ਐਕਸੀਡੈਂਟ ਹੋਇਆ ਜੀ।
ਕਿੰਨੇ ਕੁ ਤੁਹਾਡੇ ਕੋਈ ਨੋਨ ਸੀਗੇ?
ਹਾਂਜੀ, ਆਪਣੇ ਪਿੰਡ ਦੇ ਸੀਗੇ, ਮਜ਼ਦੂਰੀ ਕਰਦੇ ਸੀ ਦੋਵੇਂ ਜੀ।
ਜੀ।
ਉਹਨਾਂ ਚੋਂ ਵਾਈਫ ਦੀ ਡੈਥ ਹੋ ਗਈ।
ਤਾਂ ਕਿੱਥੇ ਜਾ ਰਹੇ ਸੀ ਉਹ?
ਉਹ ਫਰੀਦਕੋਟ ਜਾ ਰਹੇ ਸੀ ਆਪਦੀ ਬੇਟੀ ਕੋਲ।
ਫਰੀਦਕੋਟ ਜਾ ਰਹੇ ਸੀ। ਕਿੰਨੇ ਕੁ ਜਣਿਆਂ ਦੇ ਵਿੱਚੋਂ ਗੰਭੀਰ ਹੈ ਜਾਂ ਕੁਝ ਪਤਾ ਲੱਗਿਆ ਹਜੇ ਤੱਕ?
ਕੋਈ ਪੱਕਾ ਪਤਾ ਨਹੀਂ, ਗੰਭੀਰ ਲੈ ਕੇ ਗਏ ਆ ਜ਼ਖਮੀਆਂ ਨੂੰ ਡੱਬਵਾਲੀ ਹਸਪਤਾਲ।
ਤੇ ਮੌਤ ਕਿੰਨੇ ਜਣਿਆਂ ਦੀ ਹੋਈ ਵੀਰੇ?
ਇੱਕ ਜਣੇ ਦੀ ਕਨਫਰਮ ਹੋ ਗਈ, ਇੱਕ ਲੇਡੀ ਦੀ।
ਜੀ।